ਸਤਿ ਸ਼੍ਰੀ ਅਕਾਲ ਬਈ, ਮੈਂ ਤੁਹਾਡਾ ਆਪਣਾ karmjarukian ਬਈ। ਜਿਹੜਾ ਕਿ ਅੱਜ ਦਾ ਆਪਣਾ ਬਲੌਗ ਆ ਬਈ, ਉਹ ਆ ਕੂਲ ਡਾਊਨ ਦੇ ਵਿੱਚ ਬਈ। ਤੁਹਾਨੂੰ ਦਿਖਾਉਣੇ ਆ ਬਈ ਕੂਲ ਡਾਊਨ ਕਿਸ ਤਰ੍ਹਾਂ ਕਰੀਦਾ ਬਈ, ਕਿਉਂ ਜ਼ਰੂਰੀ ਹੈ ਕੂਲ ਡਾਊਨ। ਦੋਸਤੋ, ਕੂਲ ਡਾਊਨ ਹੋ ਚੁੱਕਿਆ ਸਟਾਰਟ ਬਈ। ਇਹ ਆਪਣੀ ਬਈ ਪਹਿਲੀ ਐਕਸਰਸਾਈਜ਼ ਆ ਬਈ, ਜਿਹੜੀ ਕਿ ਵਰਕਆਊਟ ਤੋਂ ਬਾਅਦ ਕਰਨਾ ਹੁੰਦਾ ਕੂਲ ਡਾਊਨ। ਐਸੀ ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਕੂਲ ਡਾਊਨ ਕਰਨਾ, ਬਾਹਾਂ ਦੀ ਮੂਵਮੈਂਟ ਲੈਗ ਦੀ, ਐਵੇਂ ਤੁਸੀਂ ਕੂਲ ਡਾਊਨ ਕਰਨਾ ਭਰਾ। ਇਹ ਆਪਣੀ ਬਈ ਦੂਸਰੀ ਐਕਸਰਸਾਈਜ਼ ਆ ਬਈ ਕੂਲ ਡਾਊਨ ਦੀ, ਇਹ ਵੀ ਤੁਸੀਂ ਐਵੇਂ ਕਰਨੀ ਹੈ। ਹਰ ਰੋਜ਼ ਤੁਸੀਂ ਬਈ ਕੂਲ ਡਾਊਨ ਪੰਦਰਾਂ ਵੀਹ ਮਿੰਟ ਕੂਲ ਡਾਊਨ ਕਰਨਾ ਗਾ। ਜਿਹੜੀਆਂ ਕਿ ਤੁਹਾਨੂੰ ਆਪਾਂ ਅੱਜ ਐਕਸਰਸਾਈਜ਼ਾਂ ਦੱਸ ਰਹੇ ਹਾਂ ਕੂਲ ਡਾਊਨ ਦੀਆਂ, ਇਹ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਸਕਦੇ ਹੋ। ਐਵੇਂ ਐਵੇਂ ਐਕਸਰਸਾਈਜ਼ਾਂ ਕਰਨੀਆਂ ਤੁਸੀਂ ਕੂਲ ਡਾਊਨ ਦੀਆਂ। ਇਹ ਆਪਣੀ ਤੀਸਰੀ ਐਕਸਰਸਾਈਜ਼ ਆ ਕੂਲ ਡਾਊਨ ਵਾਲੀ। ਇਹ ਬਈ ਤੁਸੀਂ ਦੇਖ ਸਕਦੇ ਹੋ, ਲੈਗ ਨੂੰ ਐਵੇਂ ਐਵੇਂ ਰੱਖਣਾ ਬਈ। ਇਹ ਆਪਣੀ ਚੌਥੀ ਐਕਸਰਸਾਈਜ਼ ਆ, ਜਿਹੜੀ ਕਿ ਕੂਲ ਡਾਊਨ ਦੀ ਐਕਸਰਸਾਈਜ਼ ਆ ਬਈ। ਲਓ ਬਈ, ਇਹ ਵੀ ਆਪਣੀਆਂ ਬਈ ਕੂਲ ਡਾਊਨ ਦੀਆਂ ਐਕਸਰਸਾਈਜ਼ਾਂ ਬਈ, ਜਿਹੜੀਆਂ ਕਿ ਸਟ੍ਰੈਚਿੰਗ ਦੇ ਵਿੱਚ ਆਉਂਦੀਆਂ ਬਈ। ਇਹ ਵੀ ਤੁਸੀਂ ਬਈ ਹਰ ਰੋਜ਼ ਕਰਨੀਆਂ ਬਈ। ਹਰ ਰੋਜ਼ ਤੁਸੀਂ ਪੰਦਰਾਂ ਮਿੰਟ ਕੂਲ ਡਾਊਨ ਕਰਨਾ ਗਾ ਬਈ। ਇਹ ਐਕਸਰਸਾਈਜ਼ਾਂ ਬਈ ਤੁਸੀਂ ਦੇਖ ਸਕਦੇ ਹੋਗੇ। ਬਾਕੀ ਬਈ ਤੁਹਾਨੂੰ ਇਹ ਆਪਣੀ ਵੀਡੀਓ YouTube ਤੇ ਵੀ ਮਿਲੂ, ਫੁੱਲ ਵੀਡੀਓ karmjarukian ਤੇ ਬਈ, ਸਾਵਣ ਪੰਦਰਾਂ ਸੌ ਮੀਟਰ ਤੇ। ਇਹ ਆਪਣੀ YouTube channel ਆ ਬਈ। ਆਪਣੇ Instagram page ਆ ਜਿਹੜਾ ਬਈ, ਉਹ ਇੱਕ ਸੈਵਨ ਆਰਮੀ ਲਵਰ ਬਈ, ਇੱਕ karmjarukian, ਇੱਕ ਸਾਵਣ ਪੰਦਰਾਂ ਸੌ ਮੀਟਰ ਬਈ, ਜਿਹੜਾ ਕਿ ਤੁਹਾਨੂੰ ਇੱਥੇ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਮਿਲਿਆ ਕਰੂ ਬਈ। ਹੁਣ ਆਪਾਂ ਪਹਿਲਾਂ ਹੀ ਵੀਡੀਓ ਅਪਲੋਡ ਕਰਦੇ ਆਂ, ਪਹਿਲਾਂ ਪਰ ਆਪਾਂ ਬੋਲ ਕੇ ਨਹੀਂ ਪਾਉਂਦੇ ਸੀ। ਹੁਣ ਆਪਾਂ ਤੁਹਾਡੇ ਲਈ ਹਰ ਰੋਜ਼ ਵੀਡੀਓ ਬੋਲ ਕੇ ਪਾਇਆ ਕਰਾਂਗੇ ਬਈ। ਆ ਤੁਸੀਂ ਦੇਖ ਸਕਦੇ ਹੋ ਬਈ, ਇਹ ਸਾਰੀਆਂ ਕੂਲ ਡਾਊਨ ਦੀਆਂ ਐਕਸਰਸਾਈਜ਼ਾਂ ਬਈ, ਜਿਹੜੀਆਂ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਆ ਬਈ। ਆਪਣੇ ਲੱਕ ਦੀ ਮੂਵਮੈਂਟ, ਜਿਹੜਾ ਕਿ ਬ੍ਰੇਨ ਸੈੱਟ ਰਹਿੰਦਾ ਬਈ, ਆਪਣਾ ਮਾਈਂਡ ਸੈੱਟ ਹੋਊ ਤਾਂ ਫੇਰ ਹੀ ਆਪਾਂ ਵਰਕਆਊਟ ਵਧੀਆ ਕਰਾਂਗੇ। ਜਿਹੜਾ ਕਿ ਆਪਾਂ ਕੂਲ ਡਾਊਨ ਇਸ ਲਈ ਕਰਦੇ ਹਾਂ, ਜਿਹੜੇ ਕਿ ਅਗਲੇ ਦਿਨ ਲਈ ਬੋਡੀ ਬਹੁਤ ਜ਼ਰੂਰੀ ਹੈ ਰਿਕਵਰ ਕਰਨਾ। ਕੂਲ ਡਾਊਨ ਜ਼ਰੂਰ ਕਰਿਆ ਕਰੋ। ਜਿਹੜੇ ਕਿ ਅੱਜ ਭਰਤੀ ਵਾਲੇ ਕਹਿ ਜਾਂਦੇ ਆ ਬਈ ਸਿੰਨ ਪੇਨ ਬਹੁਤ ਹੁੰਦੀ ਹੈ, ਉਹਨਾਂ ਲਈ ਬਹੁਤ ਜ਼ਰੂਰੀ ਹੈ ਕੂਲ ਡਾਊਨ ਕਰਨਾ ਬਈ। ਆਹ ਦੇਖੋ ਬਈ, ਐਕਸਰਸਾਈਜ਼ਾਂ ਦੱਸ ਰਿਹਾ ਆਪਣਾ ਭਰਾ ਸਾਵਣ ਪੰਦਰਾਂ ਸੌ ਮੀਟਰ ਕੂਲ ਡਾਊਨ ਦੀਆਂ ਬਈ। ਬਾਕੀ ਆਪਾਂ ਤੁਹਾਡੇ ਲਈ ਸ਼ਾਰਟ ਵੀ ਲੈ ਕੇ ਆਇਆ ਕਰਾਂਗੇ ਕੂਲ ਡਾਊਨ ਦੇ।
भाई आप सब लोगों ने देख ली होगी जो कि भाई हमने रनिंग के बाद, वर्कआउट के बाद भाई कूल डाउन किया, जो कि एक्सरसाइज की हमने, जो भी स्ट्रेचिंग की। तो भाई आप लोग भी वर्कआउट करने के बाद ये सब कूल डाउन और स्ट्रेचिंग किया करो, इनसे हमारी बॉडी को रिकवरी मिलेगी और बहुत ही अच्छा अगले दिन आप वर्क करोगे।